ਖਾਲਸਾ ਪੰਥ ਦੇ ਸਾਜਨਾ ਦਿਵਸ ਵਿਸਾਖੀ ਦੇ ਪਾਵਨ ਦਿਹਾੜੇ ਮੌਕੇ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਨਤਮਸਤਕ ਹੋਣ ਲਈ ਪੁੱਜੀਆਂ। ਦੇਸ਼ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਮੰਨ ਰਹੀਆਂ ਹਨ ਕਿ ਉਹਨਾਂ ਨੂੰ ਅੱਜ ਦੇ ਪਾਵਨ ਦਿਹਾੜੇ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦਾ ਮੌਕਾ ਮਿਲਿਆ।
ਤੇ ਇਸ ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਗੁਰੂ ਰਾਮਦਾਸ ਦੀ ਪਵਿੱਤਰ ਨਗਰੀ ਅੰਮ੍ਰਿਤਸਰ ਸਾਹਿਬ, ਦੁਨੀਆ ਭਰ ਤੋਂ ਲੋਕ ਇੱਥੇ ਨਤਮਸਤਕ ਹੋਣ ਆਉਂਦੇ। ਅਸੀਂ ਭਾਗਾਂ ਵਾਲੇ ਹਾਂ ਕਿ ਸਾਨੂੰ ਇੱਥੇ ਰਹਿਣ ਦਾ, ਸਾਨੂੰ ਇੱਥੇ ਕਰਮ ਕਰਨ ਦਾ ਮੌਕਾ ਮਿਲਿਆ। ਕੋਟਨ ਕੋਟ ਧੰਨਵਾਦ ਕਰਦੇ ਹਾਂ ਗੁਰੂ ਸਾਹਿਬ ਦਾ। ਅੱਜ ਬਹੁਤ ਵੱਡਾ ਦਿਨ ਵਿਸਾਖੀ ਦਾ ਦਿਨ ਆ, ਖਾਲਸਾ ਸਾਜਨਾ ਦਿਵਸ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋਤੀ ਜੋਤ ਸਮਾਉਣਾ, ਇਤਿਹਾਸਕ ਗੱਲਾਂ। ਬਾਕੀ ਰੁੱਤ ਬਦਲਦੀ ਆ, ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਪ੍ਰਵਾਨ ਚੜ੍ਹਦੀਆਂ, ਉਹਨਾਂ ਦੀ ਮਿਹਨਤ ਜਿਹੜੀ ਆ ਉਹਨਾਂ ਦੇ ਚਿਹਰਿਆਂ 'ਤੇ ਖੁਸ਼ੀ ਲਿਆਉਂਦੀ ਆ। ਇਹ ਸਾਰੀਆਂ ਹੀ ਗੱਲਾਂ ਪੰਜਾਬ ਦੇ ਨਾਲ ਜੁੜੀਆਂ। ਪੰਜਾਬ ਉਹ ਧਰਤੀ ਆ ਜਿਹੜੀ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਛੋਹ ਪ੍ਰਾਪਤ ਧਰਤੀ ਆ। ਹਰ ਰੁੱਤ ਆਉਂਦੀ ਇੱਥੇ, ਸਾਫ਼ ਪਾਣੀ, ਹਰਿਆਲੀ, ਫਸਲਾਂ, ਖੁਸ਼ਦਿਲ ਲੋਕ। ਇਸ ਪੰਜਾਬ ਨੂੰ ਸੰਭਾਲਣ ਦੀ ਲੋੜ ਆ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨ ਆਏ ਆ। ਜਿਹੜੀ ਜਿਹੜੀ ਸੇਵਾ ਗੁਰੂ ਮਹਾਰਾਜ ਨੇ ਬਖਸ਼ੀ ਸੀ, ਉਹ ਦਿਲੋਂ, ਤਨੋਂ, ਮਨੋਂ ਇਮਾਨਦਾਰੀ ਦੇ ਨਾਲ ਕੀਤੀ ਆ। ਸਭ ਦੁਨੀਆ ਨੂੰ ਪਤਾ। ਅਰਦਾਸ ਕਰਨ ਆਇਆ, ਗੁਰੂ ਮਹਾਰਾਜ ਸੇਵਾ ਦਿਓ, ਆਸ਼ੀਰਵਾਦ ਦਿਓ। ਤੁਹਾਡੇ ਚਰਨਾਂ 'ਚ ਆਏ ਆ। ਇਸ ਗੁਰੂ ਰਾਮਦਾਸ ਦੀ ਪਵਿੱਤਰ ਨਗਰੀ 'ਚ ਤੁਸੀਂ ਸਾਨੂੰ ਆਪਣਾ ਗੁਜ਼ਰ ਬਸਰ ਕਰਨ ਦਾ ਮੌਕਾ ਦਿੱਤਾ। ਇਹਦੀ ਸੇਵਾ ਸਾਡਾ ਧਰਮ ਆ, ਸਾਡੀ ਜ਼ਿੰਮੇਵਾਰੀ ਆ, ਦਿਲੋਂ ਕਰਨੀ ਚਾਹੁੰਦੇ ਆ। ਜੀਵਨ ਦਾ ਹੋਰ ਕੋਈ ਲਕਸ਼ ਨਹੀਂਗਾ, ਇਸ ਗੁਰੂ ਰਾਮਦਾਸ ਦੀ ਨਗਰੀ ਦੀ ਸੇਵਾ, ਇਸ ਪੰਜਾਬ ਦੀ ਸੇਵਾ। ਇਹੀ ਅਰਦਾਸ ਕੀਤੀ ਆ, ਚੜ੍ਹਦੀ ਕਲਾ 'ਚ ਰਵੇ ਪੰਜਾਬ, ਆਸ਼ੀਰਵਾਦ ਦਿਓ, ਮੌਕਾ ਦਿਓ ਕਿ ਅਸੀਂ ਲੋਕਾਂ ਦੀ ਉਹਨਾਂ ਦੇ ਫੇਰ ਚਰਨਾਂ 'ਚ, ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀਆਂ ਭਾਵਨਾ ਅਨੁਸਾਰ ਸੇਵਾ ਕਰ ਸਕੀਏ। ਇਹੀ ਅੱਜ ਦੇ ਪਵਿੱਤਰ ਦਿਹਾੜੇ ਦੇ ਉੱਤੇ ਅਰਦਾਸ ਕੀਤੀ ਹੈ। ਸਭ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਭ ਚੜ੍ਹਦੀ ਕਲਾ 'ਚ ਰਹੋ, ਸੁੱਖ ਸ਼ਾਂਤੀ ਰਵੇ, ਗੁਰੂ ਰਾਮਦਾਸ ਜੀ ਸਭ ਤੇ ਕਿਰਪਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸਾਖੀ ਦੇ ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਪਹਿਲਾਂ ਤੇ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਜੀ। ਵੀਰ ਜੀ, ਸਾਡਾ ਇੱਕ ਛੋਟਾ ਜਿਹਾ ਗਰੁੱਪ ਹੈ ਟਰਬਨੇਟਰ, ਸਾਬਤ ਸੂਰਤ ਤੇ ਸਰੀਰ ਦੀ ਆਪਣੀ ਦੀ ਸਾਂਭ ਸੰਭਾਲ ਕਰਨ ਦਾ ਇੱਕ ਉਪਰਾਲਾ ਵਾ। ਸਾਈਕਲ ਅਸੀਂ ਚਲਾਉਂਦੇ ਹਾਂ, ਸਾਈਕਲ ਰਾਈਡ ਕਰਦੇ ਹਾਂ। ਤੇ ਅੱਜ ਦਾ ਜਿੱਦਾਂ ਕਿ ਇਤਿਹਾਸਕ ਦਿਨ ਹੈ, ਖਾਲਸਾ ਦੀ ਸਾਜਨਾ ਧੰਨ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ।
ਉਸ ਦੇ ਨਾਲ ਨਾਲ ਹੀ 13 ਅਪ੍ਰੈਲ 1919 'ਚ ਜੋ ਜਲਿਆਂਵਾਲਾ ਬਾਗ ਦਾ ਸਾਕਾ ਹੋਇਆ, ਜੋ ਕਿ ਸਾਹਮਣੇ ਸਥਿਤ ਹੈ, ਇਹਨਾਂ ਨੂੰ ਮੁੱਖ ਰੱਖ ਕੇ ਅਸੀਂ ਅੱਜ ਸੈਂਟਰਲ ਯਤੀਮਖਾਨਾ ਅੰਮ੍ਰਿਤਸਰ, ਜਿੱਥੇ ਕਿ ਸ਼ਹੀਦ ਊਧਮ ਸਿੰਘ ਜੀ ਨੇ 1907 ਤੋਂ 1919 ਤੱਕ ਆਪਣੀ ਐਜੂਕੇਸ਼ਨ ਲਈ ਤੇ 1919 ਵਿੱਚ ਜਦੋਂ ਸਾਕਾ ਜਲਿਆਂਵਾਲਾ ਬਾਗ ਹੋਇਆ, ਉਸ ਵੇਲੇ ਉਹ ਮੌਕੇ ਤੇ ਛਬੀਲ ਤੇ ਸੇਵਾ ਕਰ ਰਹੇ ਸੀ ਤੇ ਉਹਨਾਂ ਦੇ ਮਨ ਤੇ ਇਸ ਦਾ ਬਹੁਤ ਗਹਿਰਾ ਅਸਰ ਪਿਆ ਕਿ ਨਿਹੱਥੇ ਲੋਕਾਂ ਨੂੰ ਅੰਗਰੇਜ਼ਾਂ ਨੇ ਮਾਈਕਲ ਓਡਵਾਇਰ ਦੇ ਹੁਕਮਾਂ ਨਾਲ ਜਨਰਲ ਡਾਇਰ ਦੀ ਪਲਟੂਨ ਨੇ ਕਤਲੋ ਗੈਰਤ ਕੀਤੀ, ਮੌਤ ਦੇ ਘਾਟ ਉਤਾਰਿਆ, ਸੈਂਕੜੇ ਸ਼ਹੀਦੀਆਂ ਹੋਈਆਂ। ਸੋ ਉਹਨਾਂ ਨੇ ਉਸ ਵੇਲੇ, ਜੋ ਕਿ 10ਵੀਂ 'ਚ ਪੜ੍ਹਦੇ ਸੀ ਸੈਂਟਰਲ ਯਤੀਮਖਾਨਾ ਅੰਮ੍ਰਿਤਸਰ, ਆਪਣੀ ਪੜ੍ਹਾਈ ਕੰਪਲੀਟ ਕਰਕੇ ਕਿਰਤ ਕਰ ਰਹੇ ਸੀ ਉੱਥੇ ਸਵਦੇਸ਼ੀ ਮਿਲ 'ਚ। ਉਹਨਾਂ ਨੇ ਆਪਣਾ ਸਾਰਾ ਜੀਵਨ ਇਸ ਮਕਸਦ ਦੇ ਨਾਲ ਆਪਣੇ ਮਕਸਦ ਬਣਾ ਲਿਆ ਕਿ ਇਸ ਸ਼ਹੀਦੀ ਜੋ ਹੋਈ ਹੈ, ਇਸ ਦਾ ਬਦਲਾ ਲੈਣਾ ਹੈ। ਤੇ ਸੈਂਟਰਲ ਹਾਲ ਲੰਡਨ ਵਿਖੇ ਉਹਨਾਂ ਨੇ ਕਾਫੀ 20-25 ਸਾਲ ਉਹਨਾਂ ਨੇ ਉਸ ਚੀਜ਼ ਨੂੰ ਫੋਲੋ ਕੀਤਾ, ਮਾਈਕਲ ਓਡਵਾਇਰ ਨੂੰ। ਤੇ ਅਖੀਰ 'ਚ 1940 ਵਿੱਚ ਉਹ ਦਿਨ ਆਇਆ ਜਦੋਂ ਕਿ ਮਾਈਕਲ ਓਡਵਾਇਰ ਆਪਣੀ ਸਪੀਚ ਦੇ ਰਿਹਾ ਸੀ ਗੋਰਿਆਂ ਸਾਹਮਣੇ ਕਿ ਜਲਿਆਂਵਾਲੇ ਬਾਗ 'ਚ ਅਸੀਂ ਕਤਲੋ ਗੈਰਤ ਕੀਤੀ, ਅਸੀਂ ਉੱਥੇ ਇਹ ਕੀਤਾ। ਉਸ ਵੇਲੇ ਇਸ ਨੇ ਸ਼ਰੇਆਮ ਸ਼ਹੀਦ ਊਧਮ ਸਿੰਘ ਨੇ ਆਪਣੇ ਬੁੱਕ ਦੇ ਵਿੱਚ, ਕਿਤਾਬ ਵਿੱਚ ਪਿਸਤੌਲ ਸੀ, ਉਹ ਨਿਕਾਲ ਕੇ ਸ਼ਰੇਆਮ ਉਹਨੂੰ ਗੋਲੀਆਂ ਮਾਰੀਆਂ। ਆਪਣੇ ਆਪ ਨੂੰ ਉਸ ਵੇਲੇ ਉਹਨਾਂ ਸਮਰਪਣ ਕਰ ਦਿੱਤਾ ਪੁਲਿਸ ਦੇ ਸਾਹਮਣੇ, ਕਿਉਂਕਿ ਜੀਵਨ ਦਾ ਇੱਕ ਮਿਸ਼ਨ ਸੀ, ਉਹ ਮਕਸਦ ਪੂਰਾ ਹੋਇਆ। ਸੋ ਅੱਜ ਇੱਕ ਸ਼ਹੀਦੀ ਰਾਈਡ ਵੀ ਮੈਂ ਕਹਾਂਗਾ ਕਿ ਜਿੱਥੇ ਅਸੀਂ ਯਤੀਮਖਾਨੇ ਤੋਂ ਚੱਲ ਕੇ ਆਏ ਹਾਂ ਜਲਿਆਂਵਾਲਾ ਬਾਗ, ਉਸ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਹੜੇ ਕਿ ਸਾਡੇ ਸਾਰੇ ਐਨਰਜੀ ਦਾ ਸੋਮਾ ਹੈ, ਸਾਰੀ ਵਿਸ਼ਵ ਲਈ ਇੱਥੋਂ ਐਨਰਜੀ ਮਿਲਦੀ ਹੈ। ਉੱਥੋਂ ਅਸੀਂ ਆ ਕੇ ਨਤਮਸਤਕ ਹੋਏ ਹਾਂ, ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਹੈ ਜਿਨ੍ਹਾਂ ਨੇ ਸਾਡੀ ਆਜ਼ਾਦੀ ਜੋ ਅੱਜ ਆਨੰਦ ਮਾਣ ਰਹੇ ਹਾਂ ਅਸੀਂ, ਸਾਰੀ ਸੰਗਤ ਆ ਰਹੀ ਹੈ, ਤੇ ਉਸ ਯਾਦ ਨੂੰ ਤਾਜ਼ਾ ਕਰਕੇ ਅਸੀਂ ਸਾਰੇ ਵੀਰਾਂ ਨੇ ਉਪਰਾਲਾ ਕੀਤਾ ਹੈ। ਮੇਰੇ ਨਾਲ ਮੇਰੇ ਸਾਰੇ ਵੀਰ, ਸਾਡਾ ਟਰਬੀਨੇਟਰ ਦਾ ਗਰੁੱਪ ਹਾਜ਼ਰ ਹੈ। ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਹਾਂ, ਸ਼ਹੀਦਾਂ ਨੂੰ ਯਾਦ ਕਰੀਏ, ਇਹਨਾਂ ਦਿਨਾਂ ਨੂੰ ਜ਼ਰੂਰ ਮਨਾਈਏ ਤੇ ਸੰਜੀਦਗੀ ਨਾਲ ਸੋਚੀਏ ਕਿ ਸ਼ਹੀਦ ਊਧਮ ਸਿੰਘ ਦਾ ਜੋ ਮਕਸਦ ਸੀ, ਉਹ ਆਪਣੇ ਲਈ ਨਹੀਂ ਸੀ, ਉਹ ਮਕਸਦ ਸਾਰੀ ਮਨੁੱਖਤਾ ਲਈ ਸੀ, ਸਾਡੇ ਸਾਰੇ ਭਾਰਤੀਆਂ ਲਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੜਾਹ ਪ੍ਰਸ਼ਾਦ ਦੇ ਜ਼ਿਆਦਾ ਕਾਊਂਟਰ ਲਾਏ ਗਏ ਆ ਔਰ ਜਿਹੜੀਆਂ ਲਾਈਨਾਂ 'ਚ ਸਿੰਘ ਖਲੋ ਖਲੋ ਜਾਂਦੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਆ ਵੀ ਬੜੇ ਅੱਗੇ ਬੜੇ ਸਬਰ ਨਾਲ ਜਾਂਦੇ ਆ ਔਰ ਇੱਕ ਦੂਜੇ ਨੂੰ ਧੱਕਾ ਨਾ ਮਾਰੋ। ਔਰ ਸਾਰੇ ਬੜੇ ਸਾਰੇ ਪ੍ਰਬੰਧ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੇ ਆ। ਨਾਲ ਇਹ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹ ਪ੍ਰਬੰਧ ਇਕੱਲਾ ਹੀ ਨਹੀਂ ਚਲਾ ਸਕਦੇ, ਸ਼੍ਰੋਮਣੀ ਕਮੇਟੀ ਇਕੱਲੇ ਨਹੀਂ ਚਲਾ ਸਕਦੀ ਪ੍ਰਬੰਧ। ਇਹ ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਪ੍ਰਬੰਧ ਜਿਹੜਾ ਹੈ ਉਹ ਚੱਲ ਰਿਹਾ ਹੈ। ਜਿੱਥੇ ਲੱਖਾਂ ਦੀ ਗਿਣਤੀ 'ਚ ਸੰਗਤ ਇੱਥੇ ਨਤਮਸਤਕ ਹੁੰਦੀ ਹੈ, ਉੱਥੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆਣ ਕੇ ਸੇਵਾ 'ਚ ਹਿੱਸਾ ਪਾਉਂਦੀ ਹੈ। ਔਰ ਲੰਗਰ ਵੇਖੋ ਜਾ ਕੇ, ਲੰਗਰ 24 ਘੰਟੇ ਚੱਲਦਾ। ਇਹ ਇਕੱਲਾ ਸ਼੍ਰੋਮਣੀ ਕਮੇਟੀ ਨਹੀਂ ਚਲਾ ਸਕਦੀ, ਨਹੀਂ ਸੇਵਾ ਕਰ ਸਕਦੀ। ਅਸੀਂ ਸਹਿਯੋਗ ਜਿਹੜਾ ਸਾਥ ਸੰਗਤ ਦਿੰਦੀ ਆ, ਹਜ਼ਾਰਾਂ ਦੀ ਗਿਣਤੀ 'ਚ ਆਣ ਕੇ ਇੱਥੇ ਕਰੋੜਾਂਪਤੀ ਲੋਕ ਨੇ ਜਿਹੜੇ ਘਰ ਕਦੇ ਕੌਲੀ ਫੜ ਕੇ ਪਰੇ ਨਹੀਂ ਰੱਖਦੇ, ਉਹ ਜਾ ਕੇ ਉੱਥੇ ਸਬਜ਼ੀਆਂ ਦੀ ਛਿੱਲਦੇ ਨੇ, ਮਟਰ ਕੱਢਦੇ ਆ ਔਰ ਉੱਥੇ ਜਾ ਕੇ ਉਹ ਸਬਜ਼ੀਆਂ ਕੱਟ ਕੇ ਸਹਿਯੋਗ ਦਿੰਦੇ ਆ। ਸੋ ਇਸੇ ਤਰ੍ਹਾਂ ਇਹ ਸਾਰਾ ਪ੍ਰਬੰਧ ਜਿਹੜਾ ਉਹਨਾਂ ਦੇ ਸਹਿਯੋਗ ਤੇ ਸਾਥ ਦੇ ਨਾਲ ਸਾਰਾ ਇਹ ਚੱਲਦਾ ਹੈ। ਇਸੇ ਤਰ੍ਹਾਂ ਜੋੜੇ ਘਰ ਨੇ, ਇਹ ਜੋੜੇ ਘਰਾਂ 'ਚ ਸਾਡੇ ਮੁਲਾਜ਼ਮ ਵੀ ਲੱਗੇ ਨੇ ਔਰ ਜਦੋਂ ਸੰਗਤ ਚਲੀ ਜਾਂਦੀ ਉਦੋਂ ਮੁਲਾਜ਼ਮ ਡਿਊਟੀ ਸੰਭਾਲ ਲੈਂਦੇ ਆ। ਪਰ ਮੇਰੇ ਖਿਆਲ ਦੇ ਵਿੱਚ ਬਹੁਤਾ ਟਾਈਮ ਜੇ 24 ਘੰਟਿਆਂ 'ਚੋਂ ਮੈਂ ਇਹ ਗੱਲ ਕਵਾਂ ਕਿ ਇਹ 18-18 ਘੰਟੇ ਬਾਹਰਲੀ ਸੰਗਤ ਆਣ ਕੇ ਸੇਵਾ ਕਰਦੀ ਆ, ਤੇ ਇਹ ਵੀ ਕੋਈ ਅਤਿਕਥਨੀ ਨਹੀਂ। ਮੈਂ ਉਹਨਾਂ ਨੂੰ ਨਮਸਕਾਰ ਕਰਨੀ ਚਾਹੁੰਦਾ ਜਿਹੜੇ ਲੋਕ ਲੰਗਰਾਂ ਦੀ ਸੇਵਾ, ਜਿਹੜੇ ਲੋਕ ਆਪਣੇ ਪਰਕਰਮਾਂ ਦੀ ਸੇਵਾ, ਜਿਹੜੇ ਲੋਕ ਆਪਣੇ ਜੋੜਿਆਂ ਦੀ ਸੇਵਾ ਕਰਦੇ ਆ, ਮੈਂ ਉਹਨਾਂ ਨੂੰ ਨਮਸਕਾਰ ਕਰਨਾ ਚਾਹੁੰਦਾ। ਮੈਂ ਸਮਝਦਾ ਉਹ ਬਹੁਤ ਮਹਾਨ ਨੇ ਜਿਹੜੇ ਇੱਥੇ ਆਣ ਕੇ ਜਿਨ੍ਹਾਂ ਨੂੰ, ਕਿਉਂਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ, ਵਿਣ ਸੇਵਾ ਧ੍ਰਿਗ ਹੱਥ ਪੈਰ ਉਹ ਨਿਫਲ ਕਰਨੀ। ਉਹ ਆਪਣੇ ਆਪ ਨੂੰ ਤੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਆ। ਮੈਂ ਅੱਜ ਵਿਸਾਖੀ ਦੇ ਮੌਕੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਆ ਜਿਹੜੇ ਇੱਥੇ ਖਲੋਤੇ ਇਹਨਾਂ 'ਚੋਂ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਦਾੜ੍ਹੀਆਂ ਕੇਸ ਵੀ ਰੱਖੋ ਜਿਹੜੇ ਸਿੰਘ ਨਾਂ ਵਾਲੇ ਆ, ਔਰ ਪੰਜ ਕਕਾਰਾਂ ਦੇ ਧਾਰਨੀ ਹੋ, ਅੰਮ੍ਰਿਤ ਛਕੋ, ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਬਣੋ। ਉਹਨਾਂ ਨੇ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਪ੍ਰਗਟ ਕੀਤਾ ਸੀ ਔਰ ਇਹ ਇੱਕ ਵੱਖਰੀ ਦਿੱਖ ਉਹਨਾਂ ਕਿਹਾ ਸੀ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਔਰ ਜਾਵੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਉਹਨਾਂ ਆਪਣਾ ਰੂਪ ਸਾਨੂੰ ਬਣਾ ਲਿਆ ਸੀ, ਸਾਨੂੰ ਆਪਣਾ ਚਿਹਰਾ ਬਣਾ ਲਿਆ ਸੀ, ਸਾਨੂੰ ਆਪਣੇ ਵਰਗੇ ਬਣਾ ਲਿਆ ਸੀ ਉਹਨਾਂ ਨੇ, ਸਾਨੂੰ ਆਪਣੇ ਚੇਲੇ ਨਹੀਂ ਬਣਾ, ਆਪੇ ਗੁਰ ਚੇਲਾ ਉਹਨਾਂ ਨੇ ਕਿਹਾ ਸੀ। ਸੋ ਸਾਨੂੰ ਬਹੁਤ ਵੱਡੇ ਅਧਿਕਾਰ, ਬਹੁਤ ਵੱਡਾ ਸਤਿਕਾਰ, ਬਹੁਤ ਵੱਡਾ ਮਾਣ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਸੀ। ਜਿਹੜੇ ਦੱਬੇ ਤੇ ਲਤਾੜੇ ਲੋਕ ਸੀ, ਨਿਮਾਣੇ ਤੇ ਨਿਤਾਣੇ ਸੀ, ਜਿਹੜੇ ਹੀਜਰੇ ਬਣ ਕੇ ਜ਼ਿੰਦਗੀ ਜਿਉ ਰਹੇ ਸੀ, ਗਿੱਦੜਾਂ ਵਾਂਗੂ ਜਿਉ ਰਹੇ ਸੀ, ਉਹਨਾਂ ਨੂੰ ਉਹਨਾਂ ਨੇ ਸ਼ੇਰ ਬਣਾ ਤਾ। ਉਹਨਾਂ ਨੂੰ ਉਹਨਾਂ ਨੇ ਐਸਾ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਇੱਕ ਐਸਾ ਸਾਹਸ ਭਰਿਆ, ਉਹ ਹਿੰਦੁਸਤਾਨ ਦਾ ਜਿਹੜਾ ਉਸ ਟਾਈਮ ਦਾ ਹਾਕਮ ਸੀ, ਚਾਹੇ ਉਹ ਅਬਦਾਲੀ ਸੀ, ਚਾਹੇ ਨਾਦਰ ਸ਼ਾਹ ਸੀ, ਚਾਹੇ ਪਹਾੜੀ ਰਾਜੇ ਸੀ, ਚਾਹੇ ਔਰੰਗਜ਼ੇਬ ਸੀ, ਉਹਨਾਂ ਨਾਲ ਲੜਨ ਵਾਸਤੇ ਸਾਰੇ ਲੋਕਾਂ ਨੂੰ ਮਤਲਬ ਜਿਹੜਾ ਸੀ ਔਰ ਇੰਨੀ ਸ਼ਕਤੀ ਤੇ ਇੰਨੇ ਹਥਿਆਰ ਔਰ ਇੰਨਾ ਜਜ਼ਬਾਤ ਭਰਤਾ ਕਿ ਉਹ ਹਿੰਦੁਸਤਾਨ ਦੇ ਕੋਈ ਵੀ ਹਾਕਮ ਜਿਹੜਾ ਹਮਲਾ ਕਰਕੇ ਆਉਂਦਾ ਸੀ, ਉਹਦਾ ਮੁਕਾਬਲਾ ਡਟ ਕੇ ਕਰਦੇ ਸੀ। ਉਹਨਾਂ ਨੇ ਸਾਰਾ ਇਹ ਜਿੰਨਾ ਉਹਨਾਂ ਨੇ ਜੋਸ਼ ਭਰਿਆ, ਅੱਜ ਉਸੇ ਤਰ੍ਹਾਂ ਖਾਲਸੇ ਵਿੱਚ ਜੋਸ਼, ਚੜ੍ਹਦੀ ਕਲਾ ਔਰ ਪੀਲੇ ਦਸਤਾਰੇ ਔਰ ਵੱਖਰੀ ਦਿੱਖ ਅੱਜ ਖਾਲਸਾ ਪੰਥ ਨੂੰ ਦਿੱਤੀ ਆ। ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਸਾਰੀ ਸੰਗਤ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਮੁਬਾਰਕ, ਖਾਲਸਾ ਪੰਥ ਦੇ ਪ੍ਰਗਟ ਹੋਣ ਦੀ ਮੁਬਾਰਕ ਵੀ ਹੈ। ਨਾਲ ਦੀ ਨਾਲ ਜਿਹਨਾਂ ਨਹੀਂ ਛਕਿਆ ਉਹ ਵੀ ਪੀਓ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ, ਉਹ ਵੀ ਖੰਡੇ ਧਾਰ, ਖੰਡੇ ਦਾ ਬਾਟੇ ਦਾ ਅੰਮ੍ਰਿਤ ਛਕਣ, ਗੁਰੂ ਵਾਲੇ ਬਣਨ, ਬਾਣੀ ਤੇ ਬਾਣੇ ਨਾਲ ਜੁੜਨ, ਤਾਂ ਹੀ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।